ਉੱਠ ਖਲੋ, ਚਾਹ ਆ ਗਈ ਉਹ।
ਆ ਗਈ ਚਾਹ?
ਪ੍ਰੀਤ ਕਿੱਥੇ ਗਈ ਆ?
ਇੱਥੇ ਹੀ ਆਉਂਦੀ ਹੋਣੀ ਉਹ ਵੀ, ਡਈ ਮੂੰਹ ਹੱਥ ਧੋਣ।
ਚਾਹ ਪੀ ਲੈਂਦੀ ਸਗੋਂ ਟਾਈਮ ਨਾਲ।
ਪ੍ਰੀਤ, ਆ ਜਾ, ਠੰਡੀ ਹੋ ਜਾਣੀ ਓ।
ਹਾਂਜੀ।
ਆ ਪੀ ਲਾ ਚਾਹ, ਠੰਡੀ ਹੋਣ ਡਈ ਆ।
ਮੈਂ ਨਹੀਂ ਚਾਹ ਪੀਣੀ ਹੈਗੀ।
ਕਿਉਂ, ਕੀ ਗੱਲ ਹੋਈ ਆ?
ਮੈਂ ਨਹੀਂ ਚਾਹ ਪੀਣੀ, ਮੈਂ ਕੌਫੀ ਪੀਣੀ।
ਇਹਨੂੰ ਕੀ ਹੋਇਆ ਵਾ?
ਫੇਰ ਕੋਹ ਨਹੀਂ, ਓਦਾਂ ਨਾ ਦਿਲ ਕਰਨ ਡਿਆ ਹੋਊਗਾ।
ਚੱਲ ਇਹ ਵੀ ਹੋ ਸਕਦਾ।
ਹੂੰ, ਚੱਲ ਕੋਈ ਨਹੀਂ, ਰੱਖ ਲਿਓ ਤੁਸੀਂ ਹੈਂ, ਬਾਅਦ ਚ ਪੀ ਲਾਂਗੇ ਗਰਮ ਕਰਕੇ।
ਦੁੱਧ ਤੇ ਹੈ ਹੀ ਨਹੀਂ ਆ। ਚਲ ਮੈਂ ਵਿੱਕੀ ਨੂੰ ਘਲਾਉਂਦੀ ਆ, ਲੈ ਆਉਂਦੇ ਆ ਜਾ ਕੇ। ਵਿੱਕੀ।
ਹਾਂ।
ਜਾਓ ਬਾਜ਼ਾਰੋਂ ਦੁੱਧ ਲਿਆ ਦਿਓ।
ਕੀ ਕਰਨਾ?
ਕੌਫੀ ਪੀਣੀ ਆ ਤੇ ਦੁੱਧ ਖਤਮ ਹੋ ਗਿਆ ਏ।
ਤੇ ਚਾਹ ਬਣਾਈ ਤਾਂ ਹੈਗੀ ਸੀ, ਤੈਨੂੰ ਪੀਣ ਨੂੰ ਕਿਹਾ।
ਚਾਹ ਨਹੀਂ ਮੈਂ ਪੀਣੀ ਹੈਗੀ।
ਹੁਣ ਸ਼ਾਮ ਨੂੰ ਆ ਜਾਊਗਾ ਦੁੱਧ, ਹੁਣ ਕਰ ਲੈ Adjustment.
ਮੈਂ ਨਹੀਂ ਐਵੇਂ, ਤੁਸੀਂ ਜਾਓ ਦੁੱਧ ਲਿਆ ਕੇ ਦਿਓ ਵੀ, ਮੈਂ ਨਹੀਂ Adjustment ਕਰਨੀ ਹੈਗੀ।
ਹਾਂ, ਕਿੱਦਾਂ ਦੀ ਗੱਲ ਹੋਈ, Adjustment ਨਹੀਂ ਕਰਨੀ ਹੈਗੀ?
ਮੈਨੂੰ ਨਹੀਂ ਪਤਾ ਵੀ, ਜਾਓ ਲਿਆ ਕੇ ਦਿਓ ਵੀ, ਜਾਓ ਉੱਠੋ, ਜਾਓ ਜਾਓ ਲਿਆ ਕੇ ਦਿਓ ਵੀ।
ਤੇਰੀ ਇੱਕ ਰਗ ਵੱਖਰੀ ਰਹਿੰਦੀ ਸਾਰਿਆਂ ਨਾਲੋਂ, ਜਿੱਥੇ ਸਾਰੇ ਚਾਹ ਪੀਂਦੇ ਤੂੰ ਨਹੀਂ ਚਾਹ ਪੀ ਸਕਦੀ।
ਮੈਂ ਨਹੀਂ ਪੀਣੀ ਹੈਗੀ।
ਤੂੰ ਨਹੀਂ ਪੀਣੀ ਹੈਗੀ।
ਸਹਿਜ, ਲਾਈਟ ਆਈ ਕਿ ਨਹੀਂ?
ਹਾਂਜੀ। ਲਾਈਟ ਤੇ ਯਾਰ ਕੱਲ੍ਹ ਦੀ ਨਹੀਂ ਆਈ।
ਯਾਰ ਬੜਾ ਔਖਾ ਕੰਮ ਆ ਇਦਾਂ ਤੇ।
ਇਨਵਰਟਰ ਵੀ ਲੋ ਜਿਹਾ ਲੱਗਾ ਵਾ।
ਉਹ ਕਿੱਥੇ ਆ ਪ੍ਰੀਤ?
ਲੱਦਾ ਕਮਰੇ 'ਚ ਆ।
ਉਹਨੂੰ ਵੀ ਕਹਿਣਾ ਸੀ ਇੱਥੇ ਬਹਿ ਜਾਂਦੀ, ਉਹ ਕਮਰੇ 'ਚ ਕੀ ਕਰਦੀ ਆ?
ਵਿੱਕੀ, ਪੱਖਾ ਕਾਹਤੋਂ ਬੰਦ ਕਰਦਾ ਵਾ?
ਤੈਨੂੰ ਨਹੀਂ ਪਤਾ ਰਾਤ ਦੀ ਲਾਈਟ ਨਹੀਂ ਆਉਂਦੀ, ਇਨਵੇਟਰ ਵੀ ਡਾਊਨ ਕਰਕੇ ਰੱਖ ਦੇਣਾ ਤੂੰ ਸਾਰਾ। ਬਾਹਰ ਬਹਿ ਜਾ ਹਾਂ ਭਾਜੀ ਹੁਣਾਂ ਲਾਗੇ।
ਉਹ ਮੈਂ ਨਹੀਂ ਉੱਥੇ ਬਹਿਣਾ ਹੈਗਾ ਵੀ।
ਕਿਉਂ, ਉੱਥੇ ਕਿਉਂ ਨਹੀਂ ਬਹਿਣਾ?
ਮੈਂ ਨਹੀਂ, ਮੈਨੂੰ ਇੱਥੇ ਸਹੀ ਲੱਗਦਾ ਬਹਿਣਾ ਆਪਣੇ ਕਮਰੇ 'ਚ।
ਏਦਾਂ ਨਹੀਂ ਕਰੀਦਾ ਹੁੰਦਾ। ਜੇ ਲਾਈਟ ਆਉਂਦੀ ਹੋਵੇ ਤਾਂ ਭਾਵੇਂ ਏਸੀ ਚਲਾ ਕੇ ਕੱਲੀ ਪਈ ਰਹਿ ਰੂਮ ਦੇ ਵਿੱਚ, ਮੈਨੂੰ ਕੀ ਆ? ਜਦੋਂ ਪਤਾ ਨਹੀਂ ਲਾਈਟ ਆਉਂਦੀ, ਇਨਵੇਟਰ ਡਾਊਨ ਹੋ ਜਾਣਾ ਵਾ, ਤੇ ਉਹਨਾਂ ਦੇ ਲਾਗੇ ਬਹਿ ਜਾ, ਪੱਖਾ ਚੱਲਣ ਡਿਆ ਇੱਕ ਪੱਖਾ ਘਰ ਦੇ ਵਿੱਚ।
ਜੇ ਤੁਸੀਂ ਇਹਨੇ Adjustment ਕਰ ਤੇ ਉਹ ਵਾਲੀ ਗੱਲ ਜੇ ਝੂਠੀ, ਮੈਂ ਨਹੀਂ ਜੇ Adjustment ਕਰਨੀ ਹੈਗੀ।
ਹਾਂ, ਗੱਲਾਂ ਤੇਰੀਆਂ ਮੈਨੂੰ ਚੰਗੀਆਂ ਨਹੀਂ ਲੱਗਦੀਆਂ।
ਨਹੀਂ ਲੱਗਦੀ ਤੇ ਨਾ ਲੱਗੇ, ਪਰ ਮੈਂ Adjustment ਨਹੀਂ ਕਰਨੀ ਹੈਗੀ। ਮੈਂ ਇਕੱਲੀ ਨੇ ਰਹਿਣਾ ਵਾ ਇੱਧਰ।
ਤੇ ਪਈ ਰਹਿ ਫਿਰ ਏਦਾਂ, ਮੈਂ ਵੀ ਨਹੀਂ ਉਹ ਪੱਖਾ ਚੱਲਣ ਦੇਣਾ। ਆ ਜੀ ਜਦੋਂ ਜੀ ਕਰੂਗਾ ਉਹਨਾਂ ਦੇ ਲਾਗੇ।
ਕੀ ਹੋਇਆ, ਬੜੇ ਗੁੱਸੇ 'ਚ ਆ?
ਗੁੱਸੇ 'ਚ ਕੀ ਭਰਾਵਾ, ਦੋ ਦੋ ਪੱਖੇ ਚਲਾਉਣ ਦੀ। ਮੈਂ ਕਿਹਾ ਇਨਵੇਟਰ ਡਾਊਨ ਹੋ ਜਾਣਾ ਵਾ, ਰਾਤ ਨੂੰ ਬੈਠੇ ਰਵਾਂਗੇ ਫਿਰ।
ਉਹ ਚੱਲ ਕੋਈ ਨਹੀਂ, ਛੱਡ ਪਰੇ।
ਛੱਡ ਪਰੇ। ਹੁਣ ਵੀ ਤਾਂ ਆਈ ਆ, ਪਹਿਲਾਂ ਹੀ ਆ ਜਾਂਦੀ ਤੇ।
ਉਹ ਚੱਲ ਕੋਈ ਨਹੀਂ।
ਮਣੀ, ਮੈਂ ਬਣਾਵਾਂ ਸਬਜ਼ੀ?
ਨਹੀਂ ਨਹੀਂ, ਸਬਜ਼ੀ ਤਾਂ ਬਣ ਗਈ ਆ।
ਕਾਹਦੀ ਬਣਾਈ?
ਦਾਲ ਕੱਦੂ ਦੀ।
ਹਾਏ, ਤੁਹਾਨੂੰ ਪਤਾ ਤਾਂ ਹੈਗਾ ਮੈਂ ਦਾਲ ਕੱਦੂ ਨਹੀਂ ਖਾਂਦੀ।
ਕਿਉਂ? ਹੁਣ ਸਾਰਿਆਂ ਨੇ ਇਹੀ ਖਾਣਾ ਆ, ਬਣ ਗਈ ਸਬਜ਼ੀ।
ਮੈਂ ਨਹੀਂ ਖਾਣਾ ਫਿਰ ਹੈਗਾ।
ਚਲੋ ਮਰਜ਼ੀ ਤੁਹਾਡੀ ਉਹ।
ਵਿੱਕੀ, ਜਾਓ ਬਾਜ਼ਾਰੋਂ ਨਾ ਸਬਜ਼ੀ ਲਿਆ ਦਿਓ।
ਹਾਂ। ਕਿਉਂ, ਕੀ ਗੱਲ?
ਦਾਲ ਕੱਦੂ ਬਣਾਇਆ ਵਾ, ਤੁਹਾਨੂੰ ਪਤਾ ਉਹ ਮੈਂ ਖਾਂਦੀ ਨਹੀਂ ਹੈਗੀ ਵੀ।
ਤੂੰ ਕੱਲੀ ਨਹੀਂ ਖਾਂਦੀ, ਅਸੀਂ ਸਾਰੇ ਖਾਂਦੇ ਆ। ਹੈਂ, ਜਿਹੜੀ ਚੀਜ਼ ਬਣਾਈ ਹੋਵੇ ਤੈਨੂੰ ਕੱਲੀ ਨੂੰ ਨਹੀਂ ਲੰਘਦੀ, ਸਾਨੂੰ ਸਾਰਿਆਂ ਨੂੰ ਲੰਘਦੀ ਆ।
ਉਹ ਮੈਨੂੰ ਨਹੀਂ ਪਸੰਦ ਹੈਗਾ ਤੇ ਮੈਂ ਕਿੱਦਾਂ ਖਾ ਲਾਂ ਹੁਣ?
ਨਹੀਂ ਪਸੰਦ ਤੇ ਚੁੱਪ ਕਰਕੇ ਅਚਾਰ ਨਾ ਖਾ ਲਾ। ਪਸੰਦ ਨਹੀਂ ਤੈਨੂੰ।
ਹੱਦ ਆ ਤੁਹਾਡੇ ਵਾਲੀ, ਚਾਰ ਨਾ ਖਾ ਲਾਂ, ਹੁਣ ਮੈਂ ਚਾਰ ਨਾਲ ਰੋਟੀ ਖਾਇਆ ਕਰਾਂ?
ਨਹੀਂ ਤਾਂ ਹੁਣ ਤੇਰੇ ਕੱਲੀ ਦੇ ਕਰਕੇ ਦੋ ਦੋ ਸਬਜ਼ੀਆਂ ਨਹੀਂ ਬਣਾਉਣੀਆਂ ਇੱਥੇ।
ਤੇ ਦੋ ਭਾਵੇਂ ਨਾ ਬਣਾਉਣ, ਕਮ ਸੇ ਕਮ ਮੇਰੀ ਪਸੰਦ ਦੀ ਤੇ ਬਣ ਜੇ।
ਤੇਰੀ ਪਸੰਦ ਦੀ ਬਣ ਜੇ ਤਾਂ ਸਾਡੀ ਕਿਹੜੀ ਪਸੰਦ ਦੀ ਹੈ? ਜੇ ਸਾਨੂੰ ਪਸੰਦ ਨਹੀਂ ਤੇ ਇਹਦਾ ਮਤਲਬ ਕੱਲੇ ਕੱਲੇ ਜਾਣੇ ਦੀ ਸਬਜ਼ੀ ਬਣੂਗੀ?
ਉਹ ਮੈਨੂੰ ਨਹੀਂ ਪਤਾ ਹੈਗਾ, ਮੈਨੂੰ ਸਬਜ਼ੀ ਲਿਆ ਕੇ ਦਿਓ, ਮਤਲਬ ਮੈਨੂੰ ਸਬਜ਼ੀ ਲਿਆ ਕੇ ਦਿਓ।
ਜਾ, ਮੈਂ ਨਹੀਂ ਲਿਆ ਕੇ ਦੇਣੀ, ਚੁੱਪ ਕਰਕੇ ਅਚਾਰ ਨਾਲ ਖਾ ਲਾ। ਕਿੱਡੀ ਤੂੰ ਭੂਵੇ ਆਈ ਆ।
ਮੈਂ ਖਾਣੀ ਨਹੀਂ ਰੋਟੀ।
ਨਾ ਖਾ। ਦੱਸਦਾ ਤੇਰੀ ਮੰਮੀ ਨੂੰ ਲਾ ਕੇ ਫੋਨ ਸਾਰੀਆਂ ਗੱਲਾਂ। ਤੇਰੀ ਜਿਹੜੀ ਇੱਕ ਰਗ ਵੱਖਰੀ ਹੁੰਦੀ ਜਾਂਦੀ ਨਾ ਸਾਰਿਆਂ ਨਾਲੋਂ। ਕਿੱਡਾ ਤੂੰ ਪਖੰਡ ਬਣਾਇਆ।
ਮਣੀ, ਲੈ ਆ ਚਾਹ।
ਹਲੋ।
ਮਿੱਠਾ ਘੱਟ ਕੋ ਪਾਇਆ ਇੰਨਾ?
ਕੋਈ ਨਹੀਂ, ਲਿਆ ਦਿੰਦੀ ਆ।
ਚਾਹ ਰਹਿਣ ਦੇ ਹੁਣ, ਪੀ ਲੈਣਾ ਇੱਦਾਂ ਹੀ ਮੈਂ।
ਹੈਲੋ, ਹਾਂਜੀ, ਹਾਂ ਹਾਂ, ਬੋਲ ਗਗਨ, ਕੀ ਹਾਲ ਆ? ਆਉਣ ਡਈ ਆਵਾਜ਼? ਠੀਕ ਆ। ਉਹ ਨਹੀਂ, ਇਦਾਂ ਦੀ ਨਹੀਂ ਕੋਈ ਗੱਲ। ਚੱਲ ਠੀਕ ਆ, ਬਾਅਦ ਚ ਕਰ ਲਈ।
ਵਿੱਕੀ, ਮੈਨੂੰ ਨਵਾਂ ਫੋਨ ਲਿਆ ਕੇ ਦਿਓ, ਸਾਰਾ ਫੋਨ ਟੁੱਟ ਗਿਆ ਮੇਰਾ।
ਕੀ ਹੋਇਆ ਇਹਨੂੰ?
ਆਹ ਵੇਖੋ, ਸਾਰਾ ਫੋਨ ਟੁੱਟਾ ਪਿਆ ਵਾ, ਚੱਲਦਾ ਕੁਛ ਆ, ਚਲਾਈਦਾ ਕੁਛ ਆ।
ਚੱਲਦਾ ਤਾਂ ਹੈਗਾ ਚੰਗਾ ਭਲਾ, ਆਵੇ ਚੱਲਣ ਤੇ ਡਿਆ।
ਏਦਾਂ ਮਾੜਾ ਮੋਟਾ ਚੱਲਦਾ ਵਾ, ਕਦੀ ਵਾਰੀ ਨਹੀਂ ਵਿੱਚ ਚੱਲਦਾ ਹੈਗਾ।
ਜਿੰਨਾ ਟਾਈਮ ਲੰਘਦਾ ਕੱਢ, ਕੋਈ ਗੱਲ ਨਹੀਂ, ਜਦੋਂ ਉੱਕਾ ਬੰਦ ਹੋ ਜਾਊਗਾ ਉਦੋਂ ਲਿਆ ਦੂੰਗਾ।
ਤੇ ਉੱਕਾ ਬੰਦ ਹੋਣ ਨਾਲ ਹੋਰ ਕਸਰ ਰਹਿ ਵੀ ਕੀ ਗਈ ਆ?
ਮਣੀ ਦਾ ਵੇਖਿਆ, ਤੇਰੇ ਨਾਲੋਂ ਵੀ ਜ਼ਿਆਦਾ ਟੁੱਟਾ ਆ, ਉਹਦੇ ਨਾਲ ਹੀ ਸਾਰਨ ਦੀ ਨਾ ਕੱਢਣ ਦੀ ਨਾ ਟਾਈਮ, ਤੈਨੂੰ ਤਾਂ ਟਾਈਮ ਕੱਢਣਾ ਹੀ ਨਹੀਂ ਆਉਂਦਾ।
ਨਹੀਂ ਲਿਆ ਕੇ ਦੇਣਾ ਨਾ ਤੇ ਫਿਰ ਮੈਨੂੰ ਆਪਣੇ ਵਾਲਾ ਫੋਨ ਦੇ ਦਿਓ।
ਆਪਣੇ ਵਾਲਾ ਐਵੇਂ ਤੇ ਤਾਂ 20 ਕੰਮ ਕਰਨੇ ਹੁੰਦੇ ਬੰਦੇ ਨੇ ਹੁਣ ਤੇ।
ਤੇ ਮੈਨੂੰ ਵੀ ਤਾਂ ਕੰਮ ਹੁੰਦੇ ਹੀ ਆ।
ਤੈਨੂੰ ਲੈ ਦੂੰਗਾ ਮੈਂ ਕਣਕੋਂ, ਜਿੰਨਾ ਟਾਈਮ ਲੰਘਦਾ ਉਹਨਾਂ ਟਾਈਮ ਕੱਢ ਲੈ ਇਹਦੇ ਨਾਲ।
ਮੈਨੂੰ ਕੀ ਪਤਾ ਤੁਹਾਡੀ ਕਣਕ ਕਦੋਂ ਆਉਣੀ ਤੇ ਕਦੋਂ ਨਹੀਂ ਆਉਣਾ। ਮੈਨੂੰ ਫੋਨ ਚਾਹੀਦਾ, ਮਤਲਬ ਮੈਨੂੰ ਫੋਨ ਚਾਹੀਦਾ।
ਤੈਨੂੰ ਟਾਈਮ ਕੱਢਣਾ ਆਉਂਦਾ ਕਿਸੇ ਨਾਲ ਕਿ ਨਹੀਂ ਆਉਂਦਾ?
ਮੈਨੂੰ ਨਹੀਂ ਆਉਂਦਾ ਟਾਈਮ ਕੱਢਣਾ, ਮੈਨੂੰ ਫੋਨ ਲਿਆ ਕੇ ਦਿਓ।
ਇਹਦੇ ਤੋਂ ਵੀ ਜਾਂਦੀ ਰਹਿਣਾ ਤੂੰ।
ਜਾਂਦੀ ਰਵਾਂ ਤੇ ਫਿਰ ਜਾਂਦੀ ਰਵਾਂ, ਮੈਨੂੰ ਫੋਨ ਚਾਹੀਦਾ।
ਜਾ ਫਿਰ ਚਲਾ ਲਈ, ਫਿਰ ਵੀ ਮੈਂ ਰੱਖ ਲੈਂਦਾ। ਉਹ ਲਾਉਣਾ ਇਹਦੀ ਮੰਮੀ ਨੂੰ ਹੁਣ, ਇਦਾਂ ਨਹੀਂ ਹਟਦੀ। ਜਿਹੜਾ ਵੇਰਦੀ ਨਾ ਇਕੱਲੇ ਇਕੱਲੇ ਨਾਲ ਇਹਦੀ ਇੱਕ ਰੱਖ ਵੱਖਰੀ ਚੱਲਦੀ ਆ। ਹੈਲੋ,
ਹੈਲੋ,
ਸਤਿ ਸ਼੍ਰੀ ਅਕਾਲ ਮੰਮੀ ਜੀ,
ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ?
ਠੀਕ ਹੈ ਪੁੱਤ।
ਮੰਮੀ, ਇਹਨੂੰ ਥੋੜਾ ਜਿਹਾ ਨਾ ਫੋਨ ਲਾ ਕੇ ਸਮਝਾਓ, ਇਹਦੀ ਇੰਨੀਆਂ ਇੱਕ ਰੱਖ ਵੱਖਰੀ ਚੱਲਦੀ ਆ, ਇੰਨੀ ਨੁਕਸਬਿੰਨੀਆਂ ਕਰਦੀ ਆ ਨਾ ਘਰ ਦੇ ਵਿੱਚ, ਆਖੇ ਲੱਗਦੀ ਨਹੀਂ ਹੈਗੀ ਮਾਸਾ।
ਇਹਨੂੰ ਕੀ ਗੱਲ ਹੋ ਗਈ ਆ?
ਜੇ ਚਾਹ ਬਣੀ ਹੋਵੇ ਤੇ ਮੈਂ ਦੁੱਧ ਪੀਣਾ ਆ, ਜੇ ਸਬਜ਼ੀ ਬਣੀ ਆ ਤੇ ਆਹ ਸਬਜ਼ੀ ਨਹੀਂ ਮੈਨੂੰ ਪਸੰਦ, ਜੇ ਲਾਈਟ ਨਹੀਂ ਆਉਣ ਦੀ ਤੇ ਵੱਖਰੀ ਪੱਖਾ ਚਲਾ ਕੇ ਬਹਿ ਜਾਊਗੀ ਕਿ ਤੂੰ ਸਾਰਿਆਂ ਨਾਲ ਇਕੱਠੇ ਬਹਿ ਜਾ, ਟਾਈਮ ਲੰਘ ਜੇ, ਘੜੀ ਲੰਘ ਜੇ ਇਕੱਠਿਆਂ ਦੀ। ਇਹ ਹਮੇਸ਼ਾ ਵੱਖਰਾ ਹੀ ਚੱਲਦੀ ਆ।
ਕੋਈ ਨਹੀਂ, ਇਹਨੂੰ ਮੈਂ ਕਰਦੀ ਆ ਫੋਨ ਤੇ ਸਮਝਾਉਣੀ ਆ।
ਇਹਨੂੰ ਮਾੜਾ ਜਿਹਾ ਫੋਨ ਲਾ ਕੇ ਸਮਝਾਓ ਕਿ ਜਿੱਦਾਂ ਇਕੱਠੇ ਰਹੀਏ ਤੇ ਥੋੜ੍ਹੀ ਬਹੁਤੀ Adjustment ਕਰਨੀ ਪੈਂਦੀ ਆ, ਘਰ ਦੇ ਵਿੱਚ ਸਾਰਾ ਕੁਝ ਵੇਖ ਕੇ ਚੱਲਣਾ ਪੈਂਦਾ ਆ। ਇਹਨੂੰ ਸਮਝਾਓ ਮਾੜਾ ਜਿਹਾ ਫੋਨ ਲਾ ਕੇ।
ਮਾੜਾ ਜਿਹਾ ਨਾ ਇਹਨੂੰ ਮੈਂ ਚੰਗੀ ਤਰ੍ਹਾਂ ਸਮਝਾਉਣੀ, ਚੰਗਾ ਲਾਉਣੀ ਫੋਨ।
ਆਹੋ, ਇਹ ਨਾ ਹੋਵੇ ਮੈਂ ਇਹਨਾਂ ਕੋਈ ਗੱਲਬਾਤ ਕਰਾਂ ਫਿਰ ਗੱਲ ਵੱਧ ਜਾਏ। ਇਹ ਤੋਂ ਪਹਿਲਾਂ ਮੈਂ ਕਿਹਾ ਚੱਲ ਮੰਮੀ ਨੂੰ ਦੱਸ ਦਿੰਦਾ ਆ ਤੇ ਤੁਸੀਂ ਇਹਨੂੰ ਸਮਝਾ ਦਿਓ ਚੰਗੀ ਤਰ੍ਹਾਂ।
ਚੰਗਾ ਕੀਤਾ ਮੈਨੂੰ ਦੱਸਤਾ ਏ, ਇਹਨੇ ਆਪਣੇ ਮੂੰਹੋਂ ਤਾਂ ਕੁਛ ਨਹੀਂ ਸੀ ਦੱਸਣਾ।
ਨਹੀਂ, ਤੁਸੀਂ ਹੁਣ ਲਾਇਓ ਇਹਨੂੰ ਫੋਨ।
ਕੋਈ ਨਹੀਂ, ਮੈਂ ਲਾਉਣੀ ਆ, ਕਰਦੀ ਗੱਲ ਇਹਦੇ ਨਾਲ। ਤੂੰ ਫਿਕਰ ਨਾ ਕਰ।
ਠੀਕ ਹੈ, ਠੀਕ ਹੈ, ਓਕੇ।
ਹੈਲੋ।
ਹੈਲੋ।
ਸਤਿ ਸ਼੍ਰੀ ਅਕਾਲ ਮੰਮਾ।
ਕਾਹਦੀ ਸਤਿ ਸ੍ਰੀ ਅਕਾਲ?
ਕਿਉਂ, ਕੀ ਹੋਇਆ?
ਵਿੱਕੀ ਦਾ ਫੋਨ ਆਇਆ ਸੀ ਸਵੇਰੇ, ਤੂੰ ਕੀ ਜਲੂਸ ਕੱਢਣ ਡਈ ਮੇਰਾ?
ਕੀ ਹੋਇਆ ਮੰਮਾ, ਤੁਸੀਂ ਤੇ ਗੁੱਸੇ 'ਚ ਹੀ ਬੜੇ ਆ।
ਗਰਮ ਹੋਵਾ ਨਾ,
ਹੋਇਆ ਕੀ ਆ?
ਤੈਨੂੰ ਨਹੀਂ ਪਤਾ ਜੋ ਤੂੰ ਕਰਤੂਤਾਂ ਕਰਨ ਡਈ ਹੈ ਇੱਥੇ?
ਹਾਂ ਹਾਏ ਮੰਮੀ, ਸਿੱਧਾ ਸਿੱਧਾ ਦੱਸੋ ਤਾਂ ਵੀ ਕੀ ਹੋਇਆ ਵਾ।
ਸਿੱਧਾ ਸਿੱਧਾ ਸੁਣਨਾ ਹੀ ਤੇ ਸੁਣ।
ਦੱਸੋ।
ਤੂੰ ਘਰ ਦੇ ਵਿੱਚ Adjustment ਨਹੀਂ ਕਰ ਸਕਦੀ। ਕਦੀ ਤੂੰ ਕਹਿੰਦੀ ਮੇਰੇ ਸਬਜ਼ੀ ਇਹ ਵੱਖਰੀ ਚਾਹੀਦੀ ਆ, ਕਦੀ ਤੂੰ ਕਹਿੰਦੀ ਹੈ ਮੈਨੂੰ ਉਹ ਪੱਖਾ ਵੱਖਰਾ ਚਲਾਉਣਾ ਹੈ, ਕਦੀ ਤੂੰ ਕੁਛ ਕਹਿੰਦੀ ਆ, ਕਦੀ ਮੈਂ ਆਹ ਨਹੀਂ ਖਾਣਾ, ਕਦੀ ਆਹ ਨਹੀਂ ਖਾਣਾ। ਕੀ ਗੱਲ, ਤੇਰੇ ਇਕੱਲੀ ਵਾਸਤੇ ਸਭ ਕੁਛ ਬਣੇ?
ਉਹ ਨਹੀਂ ਨਹੀਂ, ਇੱਦਾਂ ਦੀ ਨਹੀਂ ਗੱਲ ਹੈਗੀ, ਤੁਹਾਨੂੰ ਪਤਾ ਹੀ ਆ ਮੇਰਾ ਨਹੀਂ ਜੀਅ ਕਰਦਾ ਇੱਦਾਂ ਇੰਨੀ ਜ਼ਿਆਦਾ Adjustment ਕਰਨ ਨੂੰ ਨਹੀਂ ਦਿਲ ਕਰਦਾ ਹੈਗਾ ਵੀ। ਉਹ ਤੇ ਠੀਕ ਆ, ਤੁਹਾਨੂੰ ਪਤਾ ਮੈਨੂੰ ਨਹੀਂ ਪਤਾ ਵੀ ਮੈਂ ਕੀ ਕਰਾਂ ਫਿਰ।
ਨਹੀਂ ਪਤਾ ਨਾ ਤੇ ਮੈਂ ਇੱਕੋ ਫੈਸਲਾ ਕਰਨਾ ਹੀ, ਮੈਂ ਦੋ ਬਾਰ-ਬਾਰ ਗੱਲਾਂ ਨਹੀਂ ਕਰਵਾਉਣੀਆਂ। ਇੰਨਾ ਮੁੰਡਾ ਚੰਗਾ ਵਿੱਕੀ ਮਿਲਿਆ ਤੈਨੂੰ ਤੇ ਤੂੰ ਫੇਰ Adjustment ਨਹੀਂ ਕਰਦੀ। ਜੇ ਨਹੀਂ ਤੇ ਮੈਂ ਤੈਨੂੰ ਲੈ ਆਉਣੀ ਆ, ਜਿੱਦਣ ਤੇਰਾ ਦਿਮਾਗ ਸਹੀ ਹੋਊਗਾ ਨਾ ਤੇ ਉਦਣ ਤੈਨੂੰ ਮੈਂ ਭੇਜ ਦਾਂਗੀ।
ਨਹੀਂ ਨਹੀਂ, ਮੈਂ ਆਉਣਾ ਨਹੀਂ ਹੈਗਾ ਵੀ, ਮੈਂ ਰਹਿਣਾ ਇੱਥੇ ਹੀ ਆ।
ਕਿਉਂ ਤੂੰ ਰਹਿਣਾ ਕਿਉਂ ਇੱਥੇ ਆ? ਜੇ ਤੇ ਇੱਥੇ ਰਹਿਣਾ ਹੀ ਤੇ ਫਿਰ ਆਪਣਾ ਦਿਮਾਗ ਨੂੰ ਸਹੀ ਕਰ ਲਾ, ਤੇ ਨਹੀਂ ਤੇ ਮੈਨੂੰ ਕਰਨਾ ਆਉਂਦਾ ਫਿਰ।
ਚਲੋ ਤੁਸੀਂ ਗੁੱਸੇ 'ਚ ਨਾ ਆਵੋ, ਕੋਈ ਗੱਲ ਨਹੀਂ, ਮੈਂ ਥੋੜ੍ਹੀ ਬਹੁਤੀ ਕਰੂੰਗੀ ਵੀ।
ਗੁੱਸੇ 'ਚ ਨਾ ਤੂੰ ਤਾਂ ਮੇਰਾ ਜਲੂਸ ਕੱਢ ਕੇ ਰੱਖਤਾ। ਧੀਆਂ ਇਸ ਤਰ੍ਹਾਂ ਕਰਨ, ਕੱਲ੍ਹ ਨੂੰ ਗੱਲ ਸੁਣ, ਕੱਲ੍ਹ ਨੂੰ ਤੇਰੀ ਨੂੰਹ ਜਾਂ ਤੇਰੀ ਭਰਜਾਈ ਇਸ ਤਰ੍ਹਾਂ ਕਰੇ ਤੇ ਫੇਰ
ਆਹੋ, ਗੁੱਸਾ ਤੇ ਫਿਰ ਆਉਂਦਾ ਹੀ ਆ।
ਲੰਬੇ ਸੋਚ ਸੋਚੀ ਦੀ ਹੁੰਦੀ ਆ। ਜਿਹੜਾ ਬੰਦਾ ਘਰ 'ਚ ਨਵਾਂ ਜਾਵੇ ਨਾ, ਉਹਦੇ ਹਿਸਾਬ ਨਾਲ ਨਹੀਂ ਘਰ ਚੱਲਦਾ, ਉਹਨੂੰ ਦੂਜਿਆਂ ਦੇ ਹਿਸਾਬ ਨਾਲ ਚੱਲਣਾ ਪੈਣਾ। ਜਿਹੜੇ ਚਾਰ ਜੀ ਪਹਿਲਾਂ ਨਾ ਘਰ 'ਚ, ਉਹਨਾਂ ਦੇ ਹਿਸਾਬ ਨਾਲ ਚੱਲ ਤੇ ਠੀਕ ਆ, ਨਹੀਂ ਤੇ ਮੈਂ ਆਣ ਕੇ ਲੈ ਗਈ ਨਾ ਤਾਂ ਮੈਂ ਤੇਰੀਆਂ ਨੱਕ ਦੀਆਂ ਲਕੀਰਾਂ ਕਢਾ ਕੇ ਘੱਲੂੰਗੀ ਫਿਰ, ਜਿੰਨਾ ਚਿਰ ਤੇਰਾ ਦਿਮਾਗ ਨਾ ਸਹੀ ਹੋਇਆ।
ਨਹੀਂ ਨਹੀਂ, ਕੋਈ ਨਹੀਂ, ਮੈਂ ਕਰਿਆ ਕਰਾਂਗੀ Adjustment.
ਹਾਂ ਠੀਕ ਹੈ, ਜੇ ਤੇ Adjustment ਕਰਦੀ ਆ, ਮੈਂ ਤੈਨੂੰ 2-4 ਦਿਨ ਵੇਖਣਾ ਹੀ। ਜੇ ਵਿੱਕੀ ਦਾ ਦੁਬਾਰਾ ਫੋਨ ਆ ਗਿਆ ਤੇ ਇਹ ਸੋਚ ਲਈ ਵੀ ਤੇਰਾ ਬੋਰੀਆ ਬਿਸਤਰਾ ਆਪਣਾ ਗੋਲ ਕਰਕੇ ਰੱਖੀ, ਫਿਰ ਮੈਂ ਲੈਣ ਆ ਜਾਣਾ ਈ। ਤਾਂ ਮੈਂ ਘੱਲਣਾ ਨਹੀਂ ਉਹਨਾਂ ਚਿਰ ਜਿੰਨਾ ਚਿਰ ਤੇਰੀ ਸੈਟਿੰਗ ਨਾ ਹੋਈ ਦਿਮਾਗ ਦੀ ਤੇਰੇ ਦੀ।
ਠੀਕ ਆ।
ਚੱਲ ਠੀਕ ਆ। ਤੇ ਹੁਣ ਮੇਰੀ ਧੀ, ਜੇ ਤਾਂ ਇਸ ਘਰ 'ਚ ਵਸਣਾ ਹੀ ਤੇ ਬੰਦਿਆਂ ਵਾਂਗੂ ਜੋ ਬਣਿਆ, ਜੋ ਘਰ 'ਚ ਚੱਲਦਾ, ਜਿਸ ਤਰ੍ਹਾਂ ਸਿਸਟਮ ਚੱਲਦਾ, ਉਸੇ ਤਰ੍ਹਾਂ ਚੱਲ। ਜੇ ਇਨਵੇਟਰ ਨਹੀਂ ਹੈ, ਮਤਲਬ ਬੱਤੀ ਨਹੀਂ 2 ਦਿਨ ਆਈ, ਤੇ ਤੂੰ ਇੱਕ ਪੱਖੇ ਥੱਲੇ ਤੇ ਨਹੀਂ ਸੌਂ ਸਕਦੀ, ਨਾਲ ਬਹਿ ਸਕਦੀ?
ਕੋਈ ਨਹੀਂ, ਮੈਂ ਕਰ ਲੂੰਗੀ ਹੁਣ ਗੁੱਸੇ 'ਚ ਤੇ ਨਾ ਆਵੋ ਤੁਸੀਂ, ਮੈਂ ਕਰਾਂਗੀ, ਮੰਨ ਲਾਂਗੀ ਤੁਹਾਡੀ ਗੱਲ।
ਚੱਲ ਠੀਕ ਆ।
ਚੰਗਾ।